ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣ ਚੁੱਕੀ ਹੈ ਅਤੇ ਸੋਲਾਂ ਮਾਰਚ ਨੂੰ ਭਗਵੰਤ ਮਾਨ ਮੁੱਖ ਮੰਤਰੀ ਅਤੇ ਉਹਨਾਂ ਦੇ ਜਿੱਤੇ ਹੋਏ ਐਮਐਲਏਆਂ ਦੇ ਵੱਲੋਂ ਸਹੁੰ ਚੁੱਕ ਸਮਾਗਮ ਵੀ ਕਰਵਾਇਆ ਜਾਏਗਾ ਖਟਕੜ ਕਲਾਂ ਦੇ ਵਿੱਚ। ਪਰ ਜੇ ਅੱਜ ਦੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਜਿੱਤੇ ਹੋਏ ਐਮਐਲਏ ਤੇ ਨਾਲ ਵਰਕਰ ਸਮਰਥਕ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚਣਗੇ, ਲੋਕਾਂ ਦਾ ਧੰਨਵਾਦ ਕਰਨਗੇ, ਪਰਮਾਤਮਾ ਦਾ ਧੰਨਵਾਦ ਕਰਨਗੇ ਅਤੇ ਧਾਰਮਿਕ ਸਥਾਨਾਂ ਤੇ ਨਤਮਸਤਕ ਹੋਣਗੇ। ਰੋਡ ਸ਼ੋਅ ਵੀ ਕੱਢਿਆ ਜਾਵੇਗਾ। ਪਰ ਜੇ ਮੈਂ ਗੱਲ ਕੀਤੀ ਕਰਾਂ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਬਟਾਲਾ ਦੀ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਤਸਵੀਰਾਂ ਦਿਖਾ ਦਿਆਂ ਕਿ ਇੱਥੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਅਗਵਾਈ ਦੇ ਵਿੱਚ, ਜੋ ਕਿ ਜਿੱਤੇ ਹੋਏ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਅਗਵਾਈ 'ਚ ਇੱਕ ਵੱਡਾ ਕਾਫਲਾ ਸ਼੍ਰੀ ਅੰਮ੍ਰਿਤਸਰ ਸਾਹਿਬ ਲਈ ਰਵਾਨਾ ਹੋ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਤਾਦਾਦ 'ਚ ਲੋਕ ਇੱਥੇ ਇਕੱਠਾ ਹੋਏ ਨੇ, ਭਾਰੀ ਤਾਦਾਦ 'ਚ ਗੱਡੀਆਂ ਅਤੇ ਬੱਸਾਂ ਇੱਥੇ ਲੱਗ ਚੁੱਕੀਆਂ ਹਨ ਅਤੇ ਕੁਛ ਹੀ ਦੇਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਅਗਵਾਈ 'ਚ ਇਹ ਕਾਫਲਾ ਰਵਾਨਾ ਹੋਏਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣ ਲਈ ਅਤੇ ਉੱਥੇ ਜਾ ਕੇ ਨਤਮਸਤਕ ਹੋਏਗਾ, ਰੋਡ ਸ਼ੋਅ ਕਰੇਗਾ ਅਤੇ ਨਾਲ ਦੀ ਨਾਲ ਹੀ ਲੋਕਾਂ ਦਾ ਧੰਨਵਾਦ ਵੀ ਕਰੇਗਾ। ਦੂਸਰੇ ਪਾਸੇ ਤਸਵੀਰਾਂ ਦਿਖਾ ਦਿਆਂ ਤੁਹਾਨੂੰ ਐਮਐਲਏ ਸਾਹਿਬ ਦੀਆਂ ਕਿ ਸਵੇਰ ਦੇ ਉੱਠੇ ਨੇ ਪਰ ਲੋਕਾਂ ਨੂੰ ਮਿਲਦੇ ਹੋਏ ਹਾਲੇ ਤਿਆਰ ਵੀ ਨਹੀਂ ਹੋ ਪਾਏ ਤੇ ਖਾਣਾ ਵੀ ਨਹੀਂ ਖਾ ਸਕੇ। ਲੋਕਾਂ ਦਾ ਪਿਆਰ ਇੰਨਾ ਮਿਲ ਰਿਹਾ, ਲੋਕਾਂ ਦੇ ਵਿੱਚ ਵਿਚਰ ਰਹੇ ਨੇ ਤੇ ਇੱਥੇ ਬੈਠ ਕੇ ਹੀ ਖਾਣਾ ਖਾਂਦੇ ਦਿਖਾਈ ਦੇ ਰਹੇ ਨੇ। ਅਸੀਂ ਵੀ ਬੜੀ ਮੁਸ਼ਕਲ ਸਮਾਂ ਲਿਆ ਹੈ, ਪਰ ਫਿਰ ਵੀ ਇਹਨਾਂ ਨੇ ਸਾਨੂੰ ਸਮਾਂ ਦਿੱਤਾ ਹੈ, ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਕਹਿੰਦੇ ਨੇ ਕਿ ਖਾਣਾ ਖਾਂਦੇ ਖਾਂਦੇ ਹੀ ਗੱਲਬਾਤ ਹੋ ਸਕਣੀ ਹੈ। ਹਾਲੇ ਤਿਆਰ ਹੋਣਾ ਹੈ ਅੰਮ੍ਰਿਤਸਰ ਸਾਹਿਬ ਲਈ ਜਾਣ ਲਈ। ਅਮਰਸ਼ੇਰ ਸਿੰਘ ਜੀ, ਕਿੰਨਾ ਪਿਆਰ ਮਿਲ ਰਿਹਾ? ਪਿਆਰ ਤਾਂ ਅਸੀਂ ਦੇਖ ਲਿਆ ਕਿ ਲੋਕੀ ਹਾਲੇ ਤਿਆਰ ਵੀ ਨਹੀਂ ਹੋਣ ਦੇ ਰਹੇ, ਖਾਣਾ ਵੀ ਨਹੀਂ ਖਾਣ ਦੇ ਰਹੇ।
ਦੇਖੋ ਜੀ, ਤੁਹਾਡੇ ਸਾਹਮਣੇ ਹੀ ਆ ਇਹ ਸੰਗਤ ਦਾ ਪਿਆਰ ਜਿਹਨੇ ਇੱਥੋਂ ਤੱਕ ਪਹੁੰਚਾਇਆ ਜੀ। ਔਰ ਵਾਕਿਆ ਹੀ ਉਹ ਖੁਸ਼ ਵੀ ਬਹੁਤ ਨੇ, ਕਿਉਂਕਿ ਅੱਗੇ ਲੀਡਰਾਂ ਨੂੰ ਵੋਟਾਂ ਪਾਈਆਂ ਸੀ, ਹੁਣ ਉਹਨਾਂ ਦਾ ਪਰਿਵਾਰ ਦਾ ਜੀ ਆ। ਮੈਂ ਸਵੇਰ ਦਾ ਉੱਠਿਆ, ਬੱਸਾਂ ਰੈਡੀ ਨੇ, ਨੇਤਾ ਜੀ ਆਉਣ ਵਾਲੇ ਨੇ, ਰੋਟੀ ਨਹੀਂ ਖਾਧੀ ਗਈ, ਇਹ ਰੋਟੀ ਰਾਤ ਦੀ ਖਾ ਰਹੇ ਆ। ਸੋ ਕਹਿਣ ਦਾ ਭਾਵ ਮੈਨੂੰ ਮਾਣ ਹੈ ਇਹਨਾਂ ਤੇ ਔਰ ਇਹਨਾਂ ਦੀ ਲੜਾਈ ਲੜ ਰਹੇ
ਥੱਲੇ ਅਸੀਂ ਜਦੋਂ ਮੌਜੂਦ ਸੀ, ਲੋਕਾਂ ਨੂੰ ਤੁਸੀਂ ਮਿਲ ਰਹੇ ਸੀ, ਤੁਸੀਂ ਵਰਕਰਾਂ ਨੂੰ ਹਦਾਇਤਾਂ ਵੀ ਦੇ ਰਹੇ ਸੀ, ਕਿਸ ਤਰ੍ਹਾਂ ਦੀਆਂ ਹਦਾਇਤਾਂ ਦੇ ਰਹੇ ਸੀ, ਕੀ ਕੁਝ ਕਿਹਾ ਜਾ ਰਿਹਾ ਸੀ ਤੁਹਾਡੇ ਵੱਲੋਂ ਉਹਨਾਂ ਨੂੰ?
ਹਾਂ। ਦੇਖੋ ਜੀ, ਮੈਂ ਜੋ ਚਾਹੁੰਦਾ, ਮੇਰੇ ਵਰਕਰ ਨੇ, ਮੇਰਾ ਪਰਿਵਾਰ ਨੇ, ਮੈਂ ਕਹਿੰਦਾ ਜੀ ਇੱਕ ਆਪਾਂ ਮਿਸਾਲ ਬਣੀਏ। ਦੇਖੋ, ਸਾਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਪਾਰਟੀਆਂ ਚੱਲਦੀਆਂ ਨੇ, ਜਿਸ ਤਰ੍ਹਾਂ ਅਕਾਲੀ ਦਲ ਹੋ ਗਈ, ਕਾਂਗਰਸ ਹੋ ਗਈ, ਬੀਜੇਪੀ ਹੋ ਗਈ। ਲੋਕ ਨੇ, ਉਹਨਾਂ ਦਾ ਹੱਕ ਬਣਦਾ, ਰਾਈਟ ਬਣਦਾ ਜਿਹਨੂੰ ਮਰਜ਼ੀ ਵੋਟ ਪਾਉਣਾ।
ਜੋ ਮੈਂ ਪਿੱਛੇ ਜੇ ਚੈੱਕ ਕਰਦਾ ਰਿਹਾ ਵਾਂ, ਜੋ ਅਸੀਂ ਮਹਿਸੂਸ ਕੀਤਾ, ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਰਾਸ਼ਨ ਕਾਰਡ ਕੱਟੇ ਜਾਣੇ, ਉਹਨਾਂ ਨੂੰ ਦਬਕਾ ਮਾਰਿਆ ਜਾਣਾ, ਉਹਨਾਂ ਨੂੰ ਧਮਕਾਇਆ ਜਾਣਾ। ਹੁਣ ਅਸੀਂ ਮੌਜੂਦਾ ਸਰਕਾਰ 'ਚ ਹਾਂ। ਮੈਂ ਕਹਿੰਦਾ ਜਿਹੜੇ ਤਸੀਹੇ ਆਪਾਂ ਝੱਲੇ ਆ, ਹੁਣ ਸਾਡੇ ਲੋਕ ਇਹ ਨਾ ਕਰਨ ਵੀ ਉਹ ਉਲਟ ਉਹਨਾਂ ਤੇ ਇੱਕ ਕਾਰਵਾਈ ਪਾਉਣ। ਜੇ ਇਹੋ ਅਸੀਂ ਵੀ ਇਹ ਕੰਮ ਕਰਾਂਗੇ, ਫਿਰ ਉਹਨਾਂ 'ਚ ਤੇ ਸਾਡੇ 'ਚ ਫਰਕ ਕੋਈ ਨਹੀਂ ਰਹਿ ਜਾਊ। ਹੁਣ ਉਹਨਾਂ ਦੇ ਮਾਈਂਡ 'ਚ ਇਹ ਹੋਊਗਾ ਵੀ ਇਹ ਆ ਗਏ ਨੇ, ਇਹਨਾਂ ਨੇ ਹੁਣ ਨੁਕਸਾਨ ਕਰਨਾ ਜਾਂ ਇਸ ਤਰ੍ਹਾਂ ਕਰਨਾ। ਮੈਂ ਆਪਣੇ ਵਲੰਟੀਅਰਾਂ ਨੂੰ ਇਹ ਸੁਝਾਅ ਦੇ ਰਿਹਾ ਸੀ, ਜੇ ਕਿਸੇ ਵਲੰਟੀਅਰ ਨੇ ਸਾਨੂੰ ਵੋਟ ਪਾਈ ਹੈ, ਨਹੀਂ ਪਾਈ ਹੈ, ਉਹਦੇ ਘਰ ਵੀ ਜਾਓ, ਹੱਥ ਜੋੜੋ, ਉਹਨਾਂ ਨੂੰ ਕਹੋ ਇਹ ਸਾਡੀ ਸਾਰਿਆਂ ਦੀ ਸਰਕਾਰ ਹੈ, ਕਿਸੇ ਕਿਸਮ ਦੀ ਵੀ ਕੋਈ ਗੱਲਬਾਤ ਹੈ, ਕੋਈ ਤੁਹਾਨੂੰ ਰਾਸ਼ਨ ਕੱਟ ਦਿੰਦਾ ਜਾਂ ਤੁਹਾਡਾ ਰਾਸ਼ਨ ਕਾਰਡ ਕੱਟਿਆ ਵਾ, ਨਹੀਂ ਲੱਗ ਰਿਹਾ, ਕਿਸੇ ਵੀ ਚੀਜ਼ ਦੀ ਕੋਈ ਪ੍ਰੋਬਲਮ ਆ, ਆਪਾਂ ਰਲ ਮਿਲ ਕੇ ਇੱਕ ਪਿਆਰ ਦੀ ਏਕਤਾ ਦਾ ਸਾਥ ਦੇਈਏ।
ਅ, ਅਮਨ ਸ਼ੇਰ ਸਿੰਘ ਸੈਰੀ ਕਲਸੀ ਵੱਲੋਂ ਜਦੋਂ ਅ, ਮੀਟਿੰਗਾਂ 'ਚ ਜਾਇਆ ਜਾਂਦਾ ਸੀ ਇਲੈਕਸ਼ਨ ਤੋਂ ਪਹਿਲਾਂ, ਤੇ ਇੱਕ ਫਾਂਡੇ ਦੀ ਗੱਲ ਕੀਤੀ ਜਾਂਦੀ ਸੀ। ਲੋਕਾਂ ਨੇ ਤੇ ਉਹ ਫਾਂਡਾ ਕਰ ਦਿੱਤਾ, ਅਮਨ ਸ਼ੇਰ ਸਿੰਘ ਸੈਰੀ ਨੂੰ ਵੀ ਜਿਤਾ ਦਿੱਤਾ ਤੇ ਆਮ ਆਦਮੀ ਪਾਰਟੀ ਨੂੰ ਵੀ ਜਿਤਾ ਦਿੱਤਾ। ਹੁਣ ਬਟਾਲੇ ਦੇ ਹਲਕੇ ਵਾਸਤੇ, ਬਟਾਲੇ ਦੇ ਲੋਕਾਂ ਵਾਸਤੇ ਅਮਨ ਸ਼ੇਰ ਸਿੰਘ ਸੈਰੀ ਕਲਸੀ ਦੇ ਕੋਲ ਕਿਹੜਾ ਐਸਾ ਫੰਡ ਹੈ ਕਿ ਜਿਹੜਾ ਅੱਗੇ ਲਿਜਾਇਆ ਜਾ ਸਕੇ ਤਰੱਕੀ ਦੇ ਵਜੋਂ, ਲੋਕਾਂ ਨੂੰ ਅ, ਜਿਹੜਾ ਫਸੇ ਹੋਏ ਲੋਕ ਸੀ, ਪ੍ਰਸ਼ਾਸਨ ਤੋਂ ਤੰਗ ਸੀ, ਉਹਨਾਂ ਨੂੰ ਉਹ ਤੰਗੀ ਤੋਂ ਬਾਹਰ ਕੱਢਿਆ ਜਾਵੇ? ਕਿਹੜਾ ਐਸਾ ਫੰਡਾ ਇਸਤੇਮਾਲ ਕੀਤਾ ਜਾਵੇ?
ਦੇਖੋ, ਪ੍ਰਸ਼ਾਸਨ ਦੇ ਲੋਕ ਵੀ ਸਾਡੇ ਨੇ, ਤੇ ਔਰ ਰਹੀ ਗੱਲ ਜਿਹੜੀ ਜਨਤਾ ਜਿਹਨੇ ਮੈਨੂੰ ਮਾਣ ਸਤਿਕਾਰ ਦਿੱਤਾ, ਪਿਆਰ, ਮੇਰੇ ਕੋਲ ਕਈ ਅਫਸਰ ਸਾਹਿਬਾਨ ਮਿਲ ਕੇ ਗਏ ਨੇ, ਹੋਰ ਆ ਵੀ ਰਹੇ ਨੇ। ਮੈਂ ਇੱਕੋ ਬੇਨਤੀ ਕੀਤੀ ਹੈ, ਮੈਂ ਕਿਹਾ ਮੈਂ ਪਿਛਲੀਆਂ ਗੱਲਾਂ ਰਿਪੀਟ ਨਹੀਂ ਕਰਨੀਆਂ ਚਾਹੁੰਦਾ, ਨਾ ਮੈਂ ਬਦਲੀਆਂ ਤੇ ਵਿਸ਼ਵਾਸ ਕਰਦਾ ਵੀ ਇਹਨੂੰ ਉੱਥੇ ਲਾ ਦਿਓ ਤੇ ਆਹ ਕਰ ਦਿਓ, ਜੇ ਕਰ ਦਿਓ, ਨਹੀਂ। ਮੈਂ ਕਿਹਾ ਜੀ ਜਿਹੜੇ ਤੁਹਾਡੇ ਤੇ ਪੁਰਾਣੇ ਧੱਬੇ ਲੱਗੇ ਹੋਏ ਨੇ, ਮੈਂ ਉਹ ਤੁਹਾਡੇ ਸਾਫ਼ ਕਰਨਾ ਚਾਹੁੰਦਾ, ਮੇਰਾ ਸਾਥ ਦਿਓ ਯਾਰ। ਉਹ ਤਿਆਰ ਨੇ, ਰੈਡੀ ਨੇ।
ਠੀਕ ਹੈ। ਤੇ ਇੱਕ ਗੱਲ ਹੋਰ, ਅ, ਰਾਜਨੀਤਿਕ ਗੁਰੂ ਦੇ ਕੋਲੋਂ ਰਾਜਨੀਤਿਕ ਦੇ ਗੁਰ ਸਿੱਖੇ ਤੇ ਉਸੇ ਗੁਰੂ ਨੂੰ ਹੀ ਪਲਟਣੀ ਮਾਰ ਦਿੱਤੀ, ਪਟਕਣੀ ਮਾਰ ਦਿੱਤੀ ਇਸ ਚੋਣਾਂ ਦੇ ਵਿੱਚ। ਮੈਂ ਗੱਲ ਕਰ ਰਿਹਾ ਸੁੱਚਾ ਸਿੰਘ ਛੋਟੇਪੁਰ ਦੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੇਰੇ ਬੜੇ ਸਤਿਕਾਰਯੋਗ ਨੇ, ਮੇਰੇ ਪਿਤਾ ਦੀ ਉਮਰ ਦੇ ਸਮਾਨ ਨੇ। ਫਰਕ ਇਹ ਹੈ ਵੀ ਇਹਨਾਂ ਨੇ ਆਪਣਾ, ਇਹਨਾਂ ਨੇ ਨਹੀਂ, ਇਹ ਪੁਰਾਣੀਆਂ ਪਾਰਟੀਆਂ ਨੇ ਆਪਣਾ ਰਾਜਨੀਤਿਕ ਕਲਟ ਨਹੀਂ ਛੱਡਿਆ, ਉਹ ਪੁਰਾਣਾ ਜੋ ਸਿਸਟਮ ਸੀ ਜੋ ਲੋਕਾਂ 'ਚ ਲੈ ਕੇ ਜਾਂਦੇ ਸੀ। ਹੁਣ ਮੇਰੇ ਵੱਲੋਂ ਵੀ ਮੇਰੇ ਸਤਿਕਾਰਯੋਗ, ਚਲੋ ਬੁਰਾਈ ਤੇ ਮੇਰੀ ਕਰਦੇ ਰਹੇ ਨੇ।
ਕੀ ਕਹਿੰਦੇ ਰਹੇ ਨੇ? ਤੁਸੀਂ ਕਿਹਾ ਬੁਰਾਈ ਕਰਦੇ ਨੇ।
ਚਲੋ ਵੇਖੋ, ਮੈਨੂੰ ਕਹਿ ਲੈਣਾ ਕੋਈ ਸ਼ੱਕ ਨਹੀਂ, ਕੋਈ ਗਿਲਾ ਨਹੀਂ, ਪਰ ਮੈਨੂੰ ਦੁੱਖ ਇਸ ਗੱਲ ਦਾ ਲੱਗਾ, ਮੇਰੇ ਪਿਤਾ ਜੀ ਨੂੰ ਗਿਆਂ ਨੂੰ ਦੋ ਹਜ਼ਾਰ ਤਿੰਨ ਤੋਂ ਡੈਥ ਹੋਈ ਹੈ, ਉਹਨਾਂ ਬਾਰੇ ਜਿਹੜੇ ਬਲੇਮ ਲਾਏ ਨਾ, ਕਿਤੇ ਨਾ ਕਿਤੇ ਮੈਨੂੰ ਮਹਿਸੂਸ, ਮੇਰੇ ਦਿਲ ਨੂੰ ਠੇਸ ਜ਼ਰੂਰ ਲੱਗੀ ਆ।
ਦੁੱਖ ਲੱਗਾ ਜਦੋਂ ਮੈਂ ਉਹ ਵੀਡੀਓ ਸੁਣੀ, ਬਿਆਨ ਸੁਣਿਆ ਮੈਂ, ਤੇ ਚਲੋ ਫਿਰ ਵੀ ਸਾਡੇ ਸਤਿਕਾਰਯੋਗ ਆ, ਜੋ ਉਹਨਾਂ ਦੀ ਸੋਚ ਆ, ਉਹਨਾਂ ਨੇ ਆਪਣੀ ਸੋਚ ਨਾਲ ਕੰਮ ਕੀਤਾ, ਜੋ ਸਾਡੀ ਸੋਚ ਆ, ਅਸੀਂ ਆਪਣੀ ਸੋਚ ਨਾਲ ਕੰਮ ਕਰਾਂਗੇ। ਦੇਖੋ, ਹਾਰ ਜਿੱਤ ਮੇਰੀ ਉਹਨਾਂ ਦੀ ਨਹੀਂ, ਹਾਰ ਜਿੱਤ ਸੰਗਤ ਤੇ ਹੈ। ਸੰਗਤ ਦਾ ਫਤਵਾ, ਉਹਨਾਂ ਨੂੰ ਜਿਹੜਾ ਆਪਣਾ ਲੱਗਾ ਉਹਨਾਂ ਨੇ ਮੌਕਾ ਦਿੱਤਾ।
ਤੁਸੀਂ ਗੱਲ ਕੀਤੀ ਆਪਣੇ ਪਿਤਾ ਦੀ, ਪਿਤਾ ਜੀ ਤੁਹਾਡੇ ਦੀ ਡੈਥ ਹੋ ਚੁੱਕੀ ਦੋ ਹਜ਼ਾਰ ਤਿੰਨ ਦੇ ਵਿੱਚ ਤੁਸੀਂ ਦੱਸਿਆ, ਤਾਂ ਉਹਨਾਂ ਨੇ ਵੀ ਕਾਫੀ ਨਾਮ ਕਮਾਇਆ ਸੀ। ਉਹ ਚਾਹੇ ਰਾਜਨੀਤਿਕ ਤੌਰ ਤੇ ਨਹੀਂ, ਪਰ ਜਿਹੜਾ ਉਹਨਾਂ ਦਾ ਪ੍ਰੋਫੈਸ਼ਨ ਸੀ ਹੱਡੀਆਂ ਦਾ, ਡਾਕਟਰ ਸਨ ਉਹ ਬੋਨਸ ਦੇ, ਤਾਂ ਉਹਨਾਂ ਦੇ ਵਿੱਚ ਉਹਨਾਂ ਨੇ ਕਾਫੀ ਨਾਂ ਕਮਾਇਆ। ਪਰ ਹਰ ਪਿਤਾ ਦਾ ਇੱਕ ਸੁਪਨਾ ਹੁੰਦਾ, ਮਾਂ ਬਾਪ ਦਾ ਸੁਪਨਾ ਹੁੰਦਾ ਕਿ ਪੁੱਤਰ ਉਹਨਾਂ ਦਾ ਨਾਮ ਰੋਸ਼ਨ ਕਰਨ, ਤੇ ਉਸ ਦੇ ਵਿੱਚ ਪਹਿਲੀ ਪੌੜੀ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਚੜ੍ਹ ਚੁੱਕਾ, ਪਿਤਾ ਦਾ ਨਾਂ ਜ਼ਰੂਰ ਰੋਸ਼ਨ ਹੋ ਗਿਆ, ਪਿਤਾ ਦਾ ਨਾਂ ਲੋਕਾਂ ਦੀ ਜ਼ੁਬਾਨ ਤੇ ਆ ਗਿਆ। ਤਾਂ ਅੱਗੇ ਹੋਰ ਇਸ ਨਾਂ ਨੂੰ ਚਮਕਾਉਣ ਲਈ, ਇਸ ਨਾਂ ਨੂੰ ਰੋਸ਼ਨ ਕਰਨ ਲਈ ਕਿਹੜੇ ਐਸੇ ਸੁਪਨੇ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ?
ਦੇਖੋ ਜੀ, ਜੇ ਮੈਂ ਅੱਜ ਇਸ ਮੁਕਾਮ ਤੇ ਪਹੁੰਚਿਆ, ਨੀਅਤ ਸਾਫ਼ ਤੇ ਕੋਸ਼ਿਸ਼ ਹੁੰਦੀ ਹੈ ਵੀ ਕਿਸੇ ਦਾ ਮਾੜਾ ਨਾ ਕੀਤਾ ਜਾਵੇ, ਕਿਸੇ ਦਾ ਨੁਕਸਾਨ ਨਾ ਕਰੀਏ। ਅੱਜ ਜੇ ਸੋਭਾ ਪਿਤਾ ਜੀ ਨੂੰ ਆ, ਮੈਨੂੰ ਇਹ ਹੈ ਵੀ ਉਹਨਾਂ ਤੇ ਮੇਰੇ ਕੋਲ ਕੋਈ ਐਸੀ ਗਲਤੀ ਨਾ ਹੋਵੇ ਵੀ ਜਿਹੜਾ ਉਹਨਾਂ ਦੇ ਨਾਮ ਨੂੰ ਕੋਈ ਗੱਲ ਕਰੇ ਵੀ ਯਾਰ ਉਹਦਾ ਮੁੰਡਾ ਹੀ ਆਹ ਗਲਤੀਆਂ ਕਰ ਗਿਆ ਹੋਇਆ। ਤੇ ਜੇ ਮੈਂ ਅੱਜ ਇੱਥੋਂ ਤੱਕ ਪਹੁੰਚਿਆ ਵੀ ਹਾਂ, ਸਾਡੇ ਨੇਤਾ ਜੀ ਅਰਵਿੰਦ ਕੇਜਰੀਵਾਲ ਜੀ ਤੇ ਚਲੋ ਸਾਡੇ ਸੁਪਰੀਮੋ ਆ, ਬਹੁਤ ਉੱਚੇ ਸੁੱਚੇ ਨੇਕ ਸੁਭਾਅ ਦੀ ਰੂਹ ਆ ਉਹ। ਮੇਰੇ ਪਿਤਾ ਜੀ ਦੀਆਂ ਗਾਈਡਲਾਈਨਾਂ ਜਿਹੜੀਆਂ ਸੀ ਕਿਤੇ ਨਾ ਕਿਤੇ ਮੈਚ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਨਾਲ ਕਰਦੀਆਂ ਸੀ। ਤੇ ਜਦੋਂ ਮੈਂ ਬੂਥ ਤੇ ਕੰਮ ਕੀਤਾ, ਮੈਂ ਵਲੰਟੀਅਰ ਤੌਰ ਤੇ ਕੰਮ ਕੀਤਾ, ਪਰ ਵਾਕਿਆ ਹੀ ਜੇ ਕੰਮ ਦੀ ਕਦਰ ਹੈ ਤੇ ਆਮ ਆਦਮੀ ਪਾਰਟੀ 'ਚ। ਔਰ ਸਾਨੂੰ ਨੌਜਵਾਨਾਂ ਨੂੰ ਵੇਖ ਕੇ ਮੈਨੂੰ ਇੱਕ ਗੱਲ ਦੀ ਬੜੀ ਖੁਸ਼ੀ ਹੋਈ ਆ, ਪੰਜਾਬ ਦੇ ਹੋਰ ਨੌਜਵਾਨ ਵੀ ਜਿਹੜੇ ਉਤਸ਼ਾਹ ਹੋ ਗਏ, ਉਹਨਾਂ ਨੂੰ ਵੀ ਲੱਗਾ ਵੀ ਯਾਰ ਜੇ ਆਹ ਮੁੰਡੇ ਖੁੰਡੇ ਉੱਠ ਕੇ ਇਹ ਇੰਨਾ ਕੰਮ ਕਰ ਸਕਦੇ ਆ ਤੇ ਯਾਰ ਅਸੀਂ ਕਿਉਂ ਨਹੀਂ। ਨਹੀਂ ਤੇ ਅੱਗੇ ਕਲਟ ਕੀ ਚੱਲਦਾ ਸੀ, ਅੱਗੇ ਸਾਡਾ ਯੂਥ ਨਸ਼ੇ 'ਚ, ਅੱਗੇ ਸਾਡਾ ਯੂਥ ਜਿਹੜਾ ਆਈਲਟਸ ਕੀਤੀ ਚਲੋ ਬਾਹਰ, ਅੱਗੇ ਉਹਨਾਂ ਦਾ ਟਰੈਕ ਚੇਂਜ ਸੀ। ਪਰ ਸਾਨੂੰ ਵੇਖ ਕੇ ਉਹਨਾਂ ਦਾ ਟਰੈਕ ਜਿਹੜਾ ਉਹ ਹੁਣ ਇੱਕ ਹੋਰ ਵਧੀਆ ਲੀਹ ਤੇ ਆ ਰਿਹਾ।
ਜੇ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਇੱਕ ਜ਼ਿੰਮੇਵਾਰੀ ਤੁਹਾਡੇ ਵੱਲੋਂ ਬੜੀ ਵੱਡੀ ਨਿਭਾਈ ਜਾ ਰਹੀ ਸੀ। ਆਪਣੇ ਪਿਤਾ ਦੇ ਪ੍ਰੋਫੈਸ਼ਨ ਨੂੰ ਤੁਸੀਂ ਅੱਗੇ ਚਲਾਇਆ ਸੀ, ਲੋਕਾਂ ਦੀ ਮਦਦ ਕਰ ਰਹੇ ਸੀ, ਦੁਖੀ ਲੋਕਾਂ ਦਾ ਇਲਾਜ ਕਰ ਰਹੇ ਸੀ। ਕਈ ਲੋਕ ਐਸੇ ਵੀ ਸਾਡੇ ਸਾਹਮਣੇ ਆਉਂਦੇ ਸੀ ਤੁਹਾਡੇ ਕੋਲ ਜਿਨ੍ਹਾਂ ਕੋਲ ਪੈਸੇ ਨਹੀਂ ਸੀ ਹੁੰਦੇ, ਤੁਸੀਂ ਉਹਨਾਂ ਨੂੰ ਵੀ ਕਹਿੰਦੇ ਸੀ ਕੋਈ ਨਹੀਂ ਬਾਅਦ 'ਚ ਦੇ ਜਾਂਗੇ ਪੈਸੇ। ਪਰ ਹੁਣ ਹੋਰ ਜ਼ਿੰਮੇਵਾਰੀ ਵੱਡੀ ਮਿਲ ਗਈ ਹੈ। ਇਸ ਵੱਡੀ ਜ਼ਿੰਮੇਵਾਰੀ ਦੇ ਵਿੱਚ ਕਿਤੇ ਉਹ ਛੋਟੀ ਜ਼ਿੰਮੇਵਾਰੀ ਜਿਹੜੀ ਪਹਿਲਾਂ ਚੱਲ ਰਹੀ ਸੀ ਉਹਨੂੰ ਅਣਗੌਲਿਆ ਤਾਂ ਨਹੀਂ ਕੀਤਾ ਜਾਊਗਾ ਕਿ ਜਾਂ ਉਹ ਵੀ ਚੱਲਦੀ ਰਹੇਗੀ?
ਦੇਖੋ ਜੀ, ਉਹ ਮੇਰੇ ਪਿਤਾ ਪੁਰਖੀ ਆ। ਮੈਂ ਤੇ ਮੇਰੇ ਛੋਟੇ ਬ੍ਰਦਰ ਨੇ ਜਿਹੜੇ, ਮੈਂ ਤੇ ਉਹਨਾਂ ਨੂੰ ਕਿਹਾ ਵੀ ਮੇਰੇ ਬਾਪ ਦਾ ਕੰਮ ਨਹੀਂ ਬੰਦ ਹੋਣਾ ਚਾਹੀਦਾ। ਮੇਰਾ ਹਸਪੀਟਲ ਰੈਡੀ ਆ, ਰੀਬਨ ਕੱਟਣਾ ਉਹਦਾ, ਡਾਕਟਰ ਆਉਣ ਨੂੰ ਤਿਆਰ ਨੇ, ਸਾਰੀ ਗੱਲਬਾਤ, ਸਾਰੀ ਸੈਟਿੰਗ। ਉਹ ਕੰਮ, ਉਹ ਪ੍ਰੋਫੈਸ਼ਨ ਕਿਉਂ ਨਹੀਂ ਬੰਦ ਕਰ ਰਿਹਾ ਮੈਂ? ਮੇਰੇ ਪਿਤਾ ਦਾ ਨਾਮ ਜਿਹੜਾ ਉਹ ਚੱਲਦਾ ਰਹੇ। ਹੁਣ
ਰੀਬਨ, ਤੁਸੀਂ ਗੱਲ ਕੀਤੀ ਹਸਪੀਟਲ ਦੇ ਰੀਬਨ ਕਟਾਉਣ ਦੀ, ਰੀਬਨ ਫਿਰ ਕਿਹਦੇ ਕੋਲ ਕਟਾਇਆ ਜਾਏਗਾ? ਕੋਈ ਵੱਡਾ ਨੇਤਾ ਆਏਗਾ ਜਾਂ ਫਿਰ ਜੋ ਆਮ ਆਦਮੀ ਪਾਰਟੀ ਦੀ ਲੀਹ ਹੈਗੀ ਉਹ 'ਤੇ ਚੱਲਿਆ ਜਾਏਗਾ?
ਦੇਖੋ ਜੀ, ਜਿਹੜਾ ਰੀਬਨ ਹੈ ਨਾ, ਵੱਡੇ ਨੇਤਾ ਕੋ ਤੇ ਸਾਰੇ ਕਟਾਉਂਦੇ ਨੇ। ਹੁਣ ਰੀਬਨ ਜਿਹੜਾ ਸੰਗਤ ਤੋਂ ਕਟਾਇਆ ਜਾਊਗਾ, ਪਰ ਮੈਨੂੰ ਲੱਗਦਾ ਨਹੀਂ ਹਸਪੀਟਲ ਦਾ ਉਦਘਾਟਨ ਹੋ ਸਕੇ, ਜੋ ਮੈਨੂੰ ਮਾਹੌਲ ਲੱਗਦਾ ਹੈ, ਕਿਉਂਕਿ ਦਿੱਲੀ ਦੇ ਵਿੱਚ ਜੋ ਫੈਸਿਲਿਟੀਆਂ ਲੈ ਕੇ ਆਉਂਦੀਆਂ ਨੇ ਉਹ ਪੰਜਾਬ 'ਚ ਆ ਰਹੀਆਂ ਨੇ। ਜੋ ਵਾਅਦੇ ਕੀਤੇ ਨੇ ਪੰਜਾਬੀਆਂ ਨਾਲ ਉਹ ਪੂਰੇ ਕਰਨੇ ਨੇ। ਸਾਡੇ 'ਚ ਇੱਕ ਜਨੂੰਨ ਆ ਭਾਜੀ ਕੁਝ ਕਰਨ ਦਾ, ਉਹ ਕਰਨਾ ਚਾਹੁੰਦੇ ਆ।
ਜੀ ਬਿਲਕੁਲ, ਕਹਿੰਦੇ ਨੇ ਕਿ ਜਨੂੰਨ ਆ ਇੱਕ ਸਾਡੇ 'ਚ, ਉਹ ਜਨੂੰਨ ਦੇ ਨਾਲ ਹੀ ਕੰਮ ਕਰਨਾ ਚਾਹੁੰਦੇ ਆ। ਸਮਾਂ ਨਹੀਂ ਮਿਲ ਰਿਹਾ ਸੰਗਤ ਨੂੰ ਮਿਲਦਿਆਂ, ਅੰਮ੍ਰਿਤਸਰ ਸਾਹਿਬ ਜਾਣਾ ਹੈ, ਪਰ ਫਿਰ ਵੀ ਸਾਨੂੰ ਸਮਾਂ ਦਿੱਤਾ ਹੈ। ਨਾਲ ਹੀ ਇਹਨਾਂ ਨੇ ਕਿਹਾ ਹੈ ਕਿ ਕਿਤੇ ਨਾ ਕਿਤੇ ਜਿਹੜੇ ਸੁਪਨੇ ਲੋਕਾਂ ਨੇ ਇੱਕ ਨਵੀਂ ਸਰਕਾਰ ਕੋਲ ਲਏ ਨੇ, ਉਹਨਾਂ ਸੁਪਨਿਆਂ ਨੂੰ ਜ਼ਰੂਰ ਪੂਰਾ ਕਰਾਂਗੇ। ਅੱਗੇ ਹੋ ਕੇ ਹਰ ਇੱਕ ਉਸ ਪੰਜਾਬ ਦੀ ਜਨਤਾ ਦਾ ਕੰਮ ਕਰਾਂਗੇ ਜਿਨ੍ਹਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ, ਉਹਨਾਂ ਦਾ ਵੀ ਕੰਮ ਹੋਏਗਾ ਤੇ ਜਿਨ੍ਹਾਂ ਨੇ ਪਾਈਆਂ ਨੇ ਉਹਨਾਂ ਦਾ ਵੀ ਕੰਮ ਹੋਏਗਾ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਸ ਤਰੀਕੇ ਨਾਲ ਇਹ ਸਰਕਾਰ ਆਪਣੀ ਕੰਮ ਕਰਦੀ ਹੈ। ਪਰ ਜਿਹੜੇ ਨੌਜਵਾਨ ਐਮਐਲਏ ਇੱਥੋਂ ਬਣੇ ਨੇ ਜਾਂ ਫਿਰ ਜੇ ਕਹਿ ਲਈਏ ਤੇ ਮੁੱਖ ਮੰਤਰੀ ਬਣੇ ਨੇ ਭਗਵੰਤ ਮਾਨ, ਉਹਨਾਂ ਦਾ ਸੁਪਨਾ ਇਹੀ ਹੈ ਕਿ ਪੰਜਾਬ ਨੂੰ ਲੀਹਾਂ ਤੇ ਲੈ ਕੇ ਆਉਣਾ। ਤੇ ਇਹ ਵੀ ਅਮਨ ਸਿੰਘ ਸ਼ੇਰਸ਼ਾਹੀ ਕਲਸੀ ਵੱਲੋਂ ਵੀ ਕਿਹਾ ਜਾ ਰਿਹਾ ਕਿ ਪੰਜਾਬ ਨੂੰ ਲੀਹਾਂ ਤੇ ਲੈ ਕੇ ਆਵਾਂਗੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਭੋਪਾਲ ਸਿੰਘ, MINI POCKET, ਬਟਾਲਾ।